ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਿਚਾਰ ਆਰੰਭ ਕਰੀਏ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਲੜੀਵਾਰ ਇੱਕ ਵਿਚਾਰ ਸ਼ਾਮ ਦੇ ਦੀਵਾਨ ਵਿੱਚ ਦਾਸ ਨੇ ਆਰੰਭ ਕੀਤੀ ਹੋਈ ਸੀ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹ ਦੋ ਵਿਚਾਰਾਂ ਨੂੰ ਮਿਸ਼ਰਤ ਕਰਕੇ, ਸੰਗਮ ਕਰਕੇ, ਜੋੜ ਕੇ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਕਰਮ ਦੀ ਦੁਨੀਆ ਮਨੁੱਖ ਦੇ ਨਾਲ ਹੈ, ਪਸ਼ੂ ਜਗਤ ਅਕਰਮ ਹੈ, ਅਕਰਮ ਹੈ। ਔਰ ਸਿਰਫ ਅਕਰਮ ਹੀ ਨਹੀਂ, ਅਧਰਮ ਹੈ, ਉਹਦੀ ਕੋਈ ਮਰਿਆਦਾ ਨਹੀਂ। ਇੱਕ ਪਸ਼ੂ ਜਗਤ ਅਕਰਮ ਹੈ ਤੇ ਕੋਈ ਮਰਿਆਦਾ ਨਹੀਂ। ਤੇ ਹੁਣ ਧਿਆਨ ਨਾਲ ਸੁਣਨਾ, ਇੱਕ ਪਰਮਾਤਮਾ ਕਲਗੀਧਰ ਪਿਤਾ ਕਹਿੰਦੇ ਨੇ ਅਕਰਮ ਹੈ, ਅਧਰਮ ਹੈ, ਜੋ ਜਾਪ ਸਾਹਿਬ ਪੜ੍ਹਦੇ ਨੇ। ਹੇ ਪਰਮਾਤਮਾ, ਤੇਰਾ ਕੋਈ ਕਰਮ ਨਹੀਂ, ਤੂੰ ਕਰਮਾਂ ਦੇ ਬੰਧਨ ਵਿੱਚ ਨਹੀਂ ਤੇ ਤੇਰਾ ਕੋਈ ਧਰਮ ਵੀ ਨਹੀਂ, ਤੂੰ ਮਰਿਆਦਾ ਵਿੱਚ ਬੱਝਿਆ ਹੋਇਆ ਨਹੀਂ ਹੈ। ਤੂੰ ਚਾਹਵੇਂ ਤੇ ਇਨਸਾਫ ਕਰਦਾ ਹੈ ਕਰਮਾਂ ਅਨੁਸਾਰ, ਪਰ ਤੇਰੀ ਮਰਜ਼ੀ ਹੈ, ਤੂੰ ਦਇਆ ਦੇ ਘਰ ਵਿੱਚ ਕਈ ਦਫਾ ਬਹੁਤਾ ਆ ਕੇ ਮਾਫ ਵੀ ਕਰ ਸਕਦਾ ਹੈ। ਅਕਰਮ ਹੈ, ਅਧਰਮ ਹੈ। ਤੁਹਾਡੇ ਵਿੱਚੋਂ ਜਿਹੜੇ ਜਾਪ ਸਾਹਿਬ ਪੜ੍ਹਦੇ ਹੋਣਗੇ, ਉਹਨਾਂ ਲਈ ਇਹ ਸ਼ਬਦ ਆਏ ਹੋਣਗੇ, ਹੇ ਪ੍ਰਭੂ, ਤੇਰਾ ਕੋਈ ਕਰਮ ਨਹੀਂ, ਤੂੰ ਕੋਈ ਕਰਮ ਨਹੀਂ ਕਰਦਾ, ਕਿਸੇ ਕਰਮ ਦੇ ਬੰਧਨ ਵਿੱਚ ਨਹੀਂ। ਦੂਸਰਾ, ਤੇਰਾ ਕੋਈ ਧਰਮ ਨਹੀਂ। ਅਸੀਂ ਕਹਿ ਦਿੰਦੇ ਹਾਂ, ਇਹਦਾ ਧਰਮ ਇਸਲਾਮ ਹੈ, ਇਹਦਾ ਧਰਮ ਹਿੰਦੂ ਹੈ, ਇਹ ਸਿੱਖ ਮਤ ਨੂੰ ਮੰਨਦਾ ਹੈ, ਬੌਧ ਮਤ ਹੈ, ਜੈਨੀ ਹੈ, ਇਹ ਕ੍ਰਿਸਚਨ ਹੈ, ਇਹ ਪਾਰਸੀ ਹੈ, ਇਹ ਸੰਨਿਆਸੀ ਹੈ, ਬੈਰਾਗੀ ਹੈ, ਇਹ ਜੋਗੀ ਹੈ, ਅਨੇਕਾਂ ਤਰ੍ਹਾਂ ਦੇ ਨਾਮ ਨੇ ਧਾਰਮਿਕ ਜਗਤ ਦੇ। ਹੇ ਪ੍ਰਭੂ, ਅਕਰਮ ਹੈ, ਅਧਰਮ ਹੈ। ਇੱਕ ਤੇ ਪਰਮਾਤਮਾ ਤੇ ਲਾਗੂ ਹੋਇਆ। ਹੁਣ ਮੈਂ ਅਰਜ਼ ਕਰਾਂ, ਪਸ਼ੂ ਵੀ ਅਕਰਮ ਹੈ। ਪਸ਼ੂ ਦੀ ਸਾਰੀ ਭੱਜ ਦੌੜ ਸਿਰਫ ਰਿਜ਼ਕ ਦੀ ਤਲਾਸ਼ ਹੈ, ਹੋਰ ਕੁਝ ਵੀ ਨਹੀਂ। ਰਿਜ਼ਕ ਦੀ ਤਲਾਸ਼ ਹੈ। ਕਿਸੇ ਕਰਮ ਦੇ ਜਾਲ ਵਿੱਚ ਫਸਿਆ ਹੋਇਆ ਪਸ਼ੂ ਨਹੀਂ ਹੈ।
ਤੇ ਕਿਸੇ ਵੀ ਧਰਮ ਦੇ ਬੰਧਨ ਦੇ ਚ ਨਹੀਂ ਹੈ, ਨਾ ਸਮਾਜਿਕ ਬੰਧਨ। ਐਸਾ ਕੋਈ ਕਰਮ ਜੋ ਸਮਾਜਿਕ ਹੈ, ਰਾਜਨੀਤਿਕ ਹੈ, ਧਾਰਮਿਕ ਹੈ, ਕਿਸੇ ਵੀ ਬੰਧਨ ਵਿੱਚ ਪਸ਼ੂ ਨਹੀਂ ਹੈ। ਆਜ਼ਾਦ ਹੈ, ਸੁਤੰਤਰ ਹੈ। ਕਿਸੇ ਤਰ੍ਹਾਂ ਦੀ ਕੋਈ ਮਰਿਆਦਾ ਪਸ਼ੂ ਤੇ ਨਹੀਂ ਲਾਗੂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਮਰਿਆਦਾ ਪ੍ਰਮਾਤਮਾ ਤੇ ਨਹੀਂ ਲਾਗੂ ਹੁੰਦੀ। ਕੋਈ ਕਰਮਾਂ ਦੇ ਜਾਲ ਵਿੱਚ ਫਸਿਆ ਹੋਇਆ ਪਸ਼ੂ ਨਹੀਂ ਹੈ, ਕੋਈ ਕਰਮਾਂ ਦੇ ਜਾਲ ਵਿੱਚ ਫਸਿਆ ਹੋਇਆ ਪ੍ਰਮਾਤਮਾ ਨਹੀਂ ਹੈ। ਕਰਮ ਤੇ ਧਰਮ ਮਨੁੱਖ ਦੇ ਨਾਲ, ਸਿਰਫ ਮਨੁੱਖ ਦੇ ਨਾਲ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪਰਮਾਤਮਾ ਆਨੰਦ ਸਰੂਪ ਹੈ, ਮਨੁੱਖ ਦੁਖੀ ਹੈ, ਦੁਖੀ ਹੈ। ਔਰ ਉਸ ਦਿਨ ਮੈਂ ਅਰਜ਼ ਕੀਤੀ ਸੀ, ਇੱਕ ਦੋ ਮਨੁੱਖ ਦੁਖੀ ਨਹੀਂ, ਸਾਰੇ ਹੀ ਦੁਖੀ ਨੇ। ਤੇ ਦੁੱਖ ਦੇ ਦੋ ਰੂਪ ਨੇ, ਤਨ ਦੇ ਚ ਰੋਗ ਬਣ ਕੇ ਪ੍ਰਗਟ ਹੁੰਦਾ ਹੈ, ਮਨ ਦੇ ਚ ਸੋਗ ਬਣ ਕੇ ਪ੍ਰਗਟ ਹੁੰਦਾ ਹੈ। ਸਾਰੇ ਹੀ ਸੋਗੀ ਨੇ, ਸਾਰੇ ਹੀ ਰੋਗੀ ਨੇ। ਜੋ ਜੋ ਦੀਸੇ ਸੋ ਸੋ ਰੋਗੀ, ਸਾਰੇ ਹੀ ਸਰੀਰ ਦੇ ਤਲ ਤੇ ਰੋਗੀ ਨੇ। ਕੋਈ ਮੰਨੇ ਭਾਵੇਂ ਨਾ ਮੰਨੇ, ਉਹ ਗੱਲ ਵੱਖਰੀ। ਚਲੋ ਬਹੁਤ ਵੱਡਾ ਰੋਗ ਨਹੀਂ ਹੋਵੇਗਾ, ਛੋਟਾ ਹੋਵੇਗਾ, ਹੈ ਤੇ ਸਹੀ। ਤੇ ਸਾਰਿਆਂ ਦੇ ਮਨ ਦੇ ਸੋਗ ਚਿੰਤਾ ਹੈ। ਚਿੰਤਤ ਹੀ ਦੀਸੇ ਸਭ ਕੋਇ, ਸਾਰੇ ਚਿੰਤਾਤੁਰ ਨੇ। ਇੱਕ ਨੂੰ ਵੀ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ, ਔਰ ਇੱਕ ਨੂੰ ਵੀ ਨਹੀਂ ਕਹਿ ਸਕਦੇ ਅਰੋਗ ਹੈ। ਹਾਂ, ਪਰਮਾਤਮਾ ਨੂੰ ਕਹਿ ਸਕਦੇ ਹਾਂ, ਜਾਪ ਸਾਹਿਬ ਜੋ ਪੜ੍ਹਦੇ ਨੇ, ਅਰੋਗ ਹੈ ਅਸੋਗ ਹੈ। ਹੇ ਪ੍ਰਭੂ, ਤੇਰੇ ਵਿੱਚ ਸੋਗ ਨਹੀਂ ਹੈ, ਤੇਰੇ ਵਿੱਚ ਰੋਗ ਨਹੀਂ ਹੈ। ਨਾ ਤੂੰ ਆਕਾਰਿਕ ਤਲ ਤੇ ਰੋਗੀ ਹੈ, ਨਾ ਤੂੰ ਵਿਚਾਰਕ ਤਲ ਤੇ ਸੋਗੀ ਹੈ। ਮਨੁੱਖ ਦੇ ਵਿਚਾਰਾਂ 'ਚ ਚਿੰਤਾ ਹੀ ਚਿੰਤਾ, ਮਨੁੱਖ ਦੇ ਸਰੀਰ ਦੇ 'ਚ ਰੋਗ ਹੀ ਰੋਗ। ਪਸ਼ੂ ਚਿੰਤਾ ਦੇ 'ਚ ਨਹੀਂ ਨੇ, ਕੋਈ ਪਸ਼ੂ ਚਿੰਤਾਤੁਰ ਨਹੀਂ। ਇੱਕੋ ਹੀ ਉਦਾਹਰਣ ਦੇ ਕੇ ਮੈਂ ਅੱਗੇ ਚਲਾਂ, ਕਿਉਂਕਿ ਸ਼ਾਮ ਦੀ ਕਥਾ ਦੀ ਇਹ ਅੱਜ ਇਸ ਫੇਰੀ ਦੇ, ਇੰਗਲੈਂਡ ਦੀ ਫੇਰੀ ਦਾ ਆਖਰੀ ਦੀਵਾਨ ਹੈ ਇਸ ਪਾਵਨ ਸਥਾਨ ਤੇ। ਭਾਵੇਂ ਮੈਂ ਸਵੇਰ ਦੀ ਹਾਜ਼ਰੀ ਭਰਦੇ ਰਹਿਣਾ, ਸ਼ਾਮ ਦੀ ਕਥਾ ਸਮਾਪਤੀ। ਇਸ ਵਾਸਤੇ ਮੈਂ ਬਹੁਤਾ ਲਮਕਾਣਾ ਨਹੀਂ ਤੇ ਵਿਸ਼ੇ ਸਾਰੇ ਬਿਆਨ ਕਰਨੇ ਨੇ ਥੋੜੇ ਜਿਹੇ ਸਮੇਂ 'ਚ। ਪਸ਼ੂ ਸੁੱਖ ਦੇ ਚ ਨੇ, ਪੰਛੀ ਸੁੱਖ ਦੇ ਚ ਨੇ, ਪਰਮਾਤਮਾ ਆਨੰਦ ਦੇ ਚ ਹੈ। ਦੁਖੀ ਕੇਵਲ ਬੰਦਾ ਹੈ, ਮਨੁੱਖ ਦੁਖੀ ਹੈ, ਪਸ਼ੂ ਦੁਖੀ ਨਹੀਂ ਨੇ।
ਪੰਛੀ ਸ਼ਾਮ ਦੇ ਸਮੇਂ ਆਲਣਿਆਂ ਦੀ ਤਰਫ ਆ ਰਹੇ ਨੇ, ਚਹਿਚਹਾਂਦੇ ਹੋਏ, ਨਗਮੇ ਗਾਉਂਦੇ ਹੋਏ। ਪਹੁੰਚ ਗਏ ਆਪਣੇ ਘੋਂਸਲਿਆਂ 'ਚ, ਆਲਣਿਆਂ 'ਚ। ਚਹਿਚਹਾਂਦੇ ਹੋਇਆਂ, ਗਾਉਂਦੇ ਹੋਇਆਂ ਰਾਤ ਨੂੰ ਸੌਂ ਗਏ, ਸੌਂ ਗਏ। ਅੰਮ੍ਰਿਤ ਵੇਲਾ ਹੋਇਆ, ਬ੍ਰਹਮ ਮਹੂਰਤ, ਅਲਲ ਸੁਬਾਹ। ਚਹਿਚਹਾਂਦੇ ਹੋਇਆਂ, ਗੀਤ ਗਾਉਂਦੇ ਹੋਇਆਂ ਉੱਠ ਬੈਠੇ ਨੇ। ਚਾਨਣਾ ਹੋ ਗਿਆ, ਰੋਸ਼ਨੀ ਹੋ ਗਈ ਹੈ। ਗੀਤ ਗਾਉਂਦੇ ਹੋਇਆਂ, ਚਹਿਚਹਾਂਦੇ ਹੋਇਆਂ ਆਲਣਿਆਂ ਚੋਂ ਨਿਕਲੇ ਨੇ, ਨਿਕਲ ਗਏ ਨੇ। ਔਰ ਸ਼ਾਮ ਨੂੰ ਫਿਰ ਇਸ ਤਰ੍ਹਾਂ ਹੀ ਗੀਤ ਗਾਉਂਦਿਆਂ ਹੋਇਆਂ ਘਰ ਵਾਪਸ ਆ ਰਹੇ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ। ਰਾਤ ਦਾ ਚੌਥਾ ਪਹਿਰ ਸ਼ੁਰੂ ਹੋਇਆ, ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ ਨੇ। ਚਾਨਣਾ ਹੋ ਗਿਆ, ਰੋਸ਼ਨੀ ਹੋ ਗਈ ਹੈ, ਰਿਜ਼ਕ ਦੀ ਤਲਾਸ਼ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਆਪਣੇ ਆਲਣਿਆਂ ਚੋਂ ਨਿਕਲੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤਿਲੰਗ ਮਹੱਲਾ ਪਹਿਲਾ, ਪਰਿੰਦਹਿ ਨਾ ਗਿਰਹਿ ਜ਼ਰ, ਦਰਖਤ ਆਬ ਆਸ ਕਰ ਦੇਹੰਦ ਸੋਹੀ, ਏਕ ਤੂੰ ਹੀ, ਏਕ ਤੂੰ ਹੀ। ਤਿਲੰਗ ਮਹੱਲਾ ਪਹਿਲਾ। ਇਹਨਾਂ ਪੰਛੀਆਂ ਕੋਲ ਕੱਲ੍ਹ ਵਾਸਤੇ ਤੇ ਕੁਛ ਵੀ ਨਹੀਂ, ਖਾਲੀ ਆ ਰਹੇ ਨੇ। ਕੱਲ੍ਹ ਵਾਸਤੇ ਇਹਨਾਂ ਕੋਲ ਕੁਛ ਵੀ ਨਹੀਂ, ਗੀਤ ਗਾਉਂਦਿਆਂ ਹੋਇਆਂ ਆ ਰਹੇ ਨੇ। ਪੀੜ੍ਹੀ ਦਰ ਪੀੜ੍ਹੀ ਮਨੁੱਖ ਦੇ ਘਰ ਵਿੱਚ ਪਿਆ ਖਾ ਸਕਦਾ ਹੈ, ਸ਼ਾਮ ਨੂੰ ਘਰ ਆਉਂਦਾ, ਰੋਂਦਾ ਹੋਇਆ ਆਉਂਦਾ। ਪਰਿੰਦਹਿ ਨਾ ਗਿਰਹਿ ਜ਼ਰ, ਕੱਲ੍ਹ ਵਾਸਤੇ ਇਹਨਾਂ ਕੋਲ ਕੁਛ ਵੀ ਨਹੀਂ ਹੈ। ਗੀਤ ਗਾਉਂਦਿਆਂ ਗਾਉਂਦਿਆਂ ਰਾਤ ਨੂੰ ਸੌਂ ਜਾਂਦੇ ਨੇ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਮਨੁੱਖ ਰਾਤ ਨੂੰ ਸੌਂਦਾ ਹੈ। ਕੱਲ੍ਹ ਵਾਸਤੇ ਕੁਛ ਵੀ ਨਹੀਂ। ਅੰਮ੍ਰਿਤ ਵੇਲਾ ਹੋ ਗਿਆ, ਗੀਤ ਗਾਉਂਦਿਆਂ ਗਾਉਂਦਿਆਂ ਪੰਛੀ ਉੱਠ ਬੈਠੇ ਨੇ। ਕਦੋਂ ਸੌਣਾ ਚਾਹੀਦਾ ਹੈ, ਕਦੋਂ ਜਾਗਣਾ ਚਾਹੀਦਾ ਹੈ? ਜਦੋਂ ਪੰਛੀ ਸੌਂ ਜਾਂਦੇ ਨੇ, ਸੌਂ ਜਾਣਾ ਚਾਹੀਦਾ ਹੈ। ਜਦੋਂ ਪੰਛੀ ਜਾਗਦੇ ਨੇ, ਜਾਗ ਪੈਣਾ ਚਾਹੀਦਾ ਹੈ। ਤਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਹੈ ਬੜਾ ਕੀਮਤੀ, ਹਉ ਬਲਿਹਾਰੀ ਤਿਨਾ ਪੰਛੀਆਂ, ਜੰਗਲ ਜਿਨ੍ਹਾਂ ਵਾਸ, ਕੱਕਰ ਚੁਗਨ ਥਲ ਵਸਨ, ਰੱਬ ਨਾ ਛੋੜਨ ਪਾਸ। ਸਦਕੇ ਜਾਂਦਾ ਮੈਂ ਇਹਨਾਂ ਪੰਛੀਆਂ ਤੋਂ। ਬੜਾ ਪ੍ਰਾਕ੍ਰਿਤਿਕ ਜੀਵਨ ਜੀ ਰਹੇ ਨੇ।
ਕਦੋਂ ਸੋਣਾ ਚਾਹੀਦਾ? ਜਦੋਂ ਪੰਛੀ ਸੌਂ ਜਾਂਦੇ ਨੇ। ਕਦੋਂ ਜਾਗਣਾ ਚਾਹੀਦਾ? ਜਦ ਪੰਛੀ ਜਾਗ ਪੈਂਦੇ ਨੇ। ਹੱਦ ਹੋ ਗਈ, ਪੰਛੀ ਜਾਗ ਪੈਣ, ਤੂੰ ਸੁੱਤਾ ਹੋਇਆ, ਤੂੰ ਸੋ ਰਿਹਾ। ਮਨੁੱਖ ਦਾ ਸੋਣਾ ਜਾਗਣਾ ਪ੍ਰਾਕਿਰਤਿਕ ਨਹੀਂ ਰਿਹਾ, ਕੁਦਰਤੀ ਨਿਯਮ ਦੇ ਮੁਤਾਬਕ ਨਹੀਂ ਰਿਹਾ। ਬੇਸ਼ਤਰ ਰੋਗਾਂ ਦਾ ਇਹ ਵੀ ਇੱਕ ਕਾਰਨ ਹੈ। ਮਨੁੱਖ ਦਾ ਖਾਣਾ ਪੀਣਾ ਪ੍ਰਾਕਿਰਤਿਕ ਨਹੀਂ ਹੈ, ਕੁਦਰਤੀ ਨਿਯਮ ਦੇ ਮੁਤਾਬਕ ਨਹੀਂ ਹੈ। ਬਹੁਤ ਸਾਰੇ ਰੋਗਾਂ ਦਾ ਕਾਰਨ ਇਹ ਵੀ ਹੈ। ਪਰਿੰਦਹ ਨਾ ਗਿਰਹ ਜ਼ਰ ਦਰਖਤ ਆਬ ਆਸ ਕਰ ਦਹੰਦ ਸੋਹੀ, ਏਕ ਤੂੰ ਹੀ, ਏਕ ਤੂੰ ਹੀ। ਸਵੇਰੇ ਉੱਠ ਬੈਠੇ ਨੇ ਗੀਤ ਗਾਉਂਦਿਆਂ ਹੋਇਆਂ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਮਨੁੱਖ ਸਵੇਰੇ ਉੱਠਦਾ ਹੈ। ਗੀਤ ਗਾਉਂਦਿਆਂ ਗਾਉਂਦਿਆਂ ਆਲਣਿਆਂ ਚੋਂ ਨਿਕਲੇ ਨੇ ਪੰਛੀ, ਹਜ਼ਾਰਾਂ ਤਰ੍ਹਾਂ ਦੇ ਫਿਕਰ ਲੈ ਕੇ ਮਨੁੱਖ ਘਰੋਂ ਨਿਕਲਦਾ ਹੈ। ਸ਼ਾਮ ਨੂੰ ਵਾਪਸ ਆ ਰਹੇ ਨੇ ਗੀਤ ਗਾਉਂਦਿਆਂ ਹੋਇਆਂ, ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਬੰਦਾ ਘਰ ਵਾਪਸ ਆਉਂਦਾ ਹੈ। ਮਹਾਰਾਜ ਕਹਿੰਦੇ ਨੇ ਨਾ, ਪੰਛੀਆਂ ਕੋਲ ਕੱਲ ਵਾਸਤੇ ਤੇ ਕੁਝ ਵੀ ਨਹੀਂ। ਤੋ ਖੈਰ, ਨਫਸਿਆਤ ਦੇ ਮਾਹਿਰੀਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਪੰਛੀਆਂ ਦੀ ਨਫਸਿਆਤ, ਮਨੋਵਿਗਿਆਨ, ਬਾਬਾ ਜੀ ਬਹੁਤ ਕੁਝ ਇਸ ਬਾਰੇ ਦੱਸਦੇ ਨੇ, ਲੇਕਿਨ ਮੁਖਤਸਰ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪੰਛੀ ਸੁੱਖ ਦੇ ਚ ਜੀ ਰਹੇ ਨੇ। ਪਰਮਾਤਮਾ ਆਨੰਦ ਸਰੂਪ ਹੈ, ਮਨੁੱਖ ਦੁਖੀ ਹੈ। ਦੁਖੀ ਸਿਰਫ ਮਨੁੱਖ ਹੈ, ਔਰ ਇੱਕ ਦੋ ਮਨੁੱਖ ਦੁਖੀ ਨਹੀਂ, ਸਾਰੇ ਹੀ ਦੁਖੀ ਨੇ। ਨਾਨਕ ਦੁਖੀਆ ਸਭ ਸੰਸਾਰ। ਤਨ ਦੇ ਤਲ ਤੇ ਸਾਰੇ ਰੋਗੀ ਨੇ, ਮਨ ਦੇ ਤਲ ਤੇ ਸਾਰੇ ਸੋਗੀ ਨੇ। ਚਿੰਤਤ ਹੀ ਦੀਸੈ ਸਭ ਕੋਇ, ਕੋਈ ਕਬੂਲ ਕਰੇ ਭਾਵੇਂ ਨਾ ਕਬੂਲ ਕਰੇ, ਰੋਗੀ ਵੀ ਹੈ, ਸੋਗੀ ਵੀ ਹੈ। ਪੰਛੀ ਸਰੀਰਕ ਤੌਰ ਤੇ ਤੁਹਾਨੂੰ ਰੋਗੀ ਨਹੀਂ ਮਿਲਣਗੇ। ਪਸ਼ੂ ਕਦੀ ਪਾਗਲ ਵੀ ਨਹੀਂ ਆਉਂਦੇ। ਹਾਂ, ਉਹ ਪਸ਼ੂ ਜ਼ਰੂਰ ਪਾਗਲ ਆਉਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਬੰਦਿਆਂ ਦੇ ਨਾਲ ਰਹਿਣਾ ਪੈਂਦਾ ਤੇ ਬੰਦਿਆਂ ਨੇ ਬੰਨ੍ਹ ਕੇ ਜਾਂ ਡੱਕ ਕੇ ਰੱਖਿਆ, ਉਹ ਪਾਗਲ ਜ਼ਰੂਰ ਹੋ ਜਾਂਦੇ ਨੇ। ਬੰਦਾ ਆਪ ਪਾਗਲ ਹੈ, ਪਸ਼ੂਆਂ ਨੂੰ ਵੀ ਪਾਗਲ ਕਰ ਛੱਡਦਾ। ਉਂਝ ਪਸ਼ੂ ਪਾਗਲ ਨਹੀਂ ਆਉਂਦੇ, ਉਂਝ ਪੰਛੀ ਪਾਗਲ ਨਹੀਂ ਆਉਂਦੇ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪਰਮਾਤਮਾ ਆਨੰਦ ਦੇ ਜੀ ਰਿਹਾ ਹੈ।